ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਹਾਂਜੀ, ਤੇ ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ। ਤੇ ਆਪਾਂ ਸ਼ੁਰੂ ਕਰਨ ਲੱਗੇ ਹਾਂ ਜੀ ਆਪਣਾ ਅੱਜ ਦਾ ਵਲੌਗ। ਹਾਂਜੀ, ਤੇ ਅੱਜ ਜੀ ਸੰਗਰਾਂਦ, ਅੱਜ ਸੰਗਰਾਂਦ ਦਾ ਦਿਹਾੜਾ ਸੀ ਤੇ ਪੂਰਾ ਪਰਿਵਾਰ ਗਿਆ ਏ ਗੁਰਦੁਆਰੇ ਸਾਹਿਬ। ਤੇ ਹਾਂਜੀ, ਆਪਾਂ ਨਹੀਂ ਸੀ ਗਏ ਕਿਉਂਕਿ ਮੈਨੂੰ ਬੁਖਾਰ ਬਹੁਤ ਜ਼ਿਆਦਾ ਹੋ ਗਿਆ ਸੀਗਾ ਤੇ ਇਸ ਲਈ ਫਿਰ ਮੈਂ ਅੱਜ ਮੈਂ ਘਰੇ ਹੀ ਰਹਿ ਪਈ ਸੀਗੀ। ਦਿਲਨਾਜ ਵੀ ਚਲੀ ਗਈ ਆ ਗੁਰਦੁਆਰੇ ਤੇ ਮਨਕੀਰਤ ਸਕੂਲ ਚਲੀ ਗਈ ਆ ਤੇ ਬਾਕੀ ਪੂਰੀ ਫੈਮਿਲੀ ਵੀ ਬਸ ਗੁਰਦੁਆਰੇ ਗਏ ਹੋਏ ਆ। ਤੇ ਇੱਥੇ ਕਾਫੀ ਟਾਈਮ ਹੋ ਗਿਆ ਸੀ, ਅੱਜ ਤਾਂ ਮੈਨੂੰ ਕਿ ਦਸ ਵੱਜ ਗਏ ਸੀਗੇ, ਉਹ ਸਾਰੇ ਤਾਂ ਮਤਲਬ ਕਿ ਅੱਠ ਕੁ ਵਜੇ ਚਲੇ ਗਏ ਸੀ। ਤੇ ਫਿਰ ਮੈਂ ਬੁਖਾਰ ਹੋਣ ਕਰਕੇ ਮੈਂ ਫਿਰ ਝੱਟ ਪੈ ਗਈ ਸੀਗੀ। ਤੇ ਇੱਥੇ ਹੁਣ ਜੀ ਦਸ ਵੱਜ ਗਏ ਸੀ, ਥੋੜ੍ਹਾ ਬੁਖਾਰ ਲੱਥਾ ਸੀ ਤੇ ਮੇਰਾ ਕੰਮ ਕਾਫੀ ਜ਼ਿਆਦਾ ਪਿਆ ਹੋਇਆ ਸੀਗਾ। ਤੇ ਮੈਂ ਸੋਚਿਆ ਪਹਿਲਾਂ ਆਪਾਂ ਨਿੱਕਾ ਮੋਟਾ ਜਿਹੜਾ ਜ ਕੰਮ ਆ ਸਾਰਾ ਖਤਮ ਕਰ ਲੈਂਦੇ ਹਾਂ। ਤੁਹਾਨੂੰ ਪਤਾ ਕਿ ਕੰਮ ਵੀ ਕਰਨਾ ਬਹੁਤ ਜ਼ਰੂਰੀ ਹੋ ਜਾਂਦਾ ਵਾ। ਤੇ ਇੱਥੇ ਅੱਜ ਆਪਾਂ ਕੰਮ ਕਰਨ ਲੱਗੇ ਸੀ ਜੀ, ਆਟੇ ਵਾਲੀ ਮੱਟੀ ਮੇਰੀ ਰਹਿ ਗਈ ਸੀ ਬਸ ਧੋਣ ਵਾਲੀ। ਕੱਲ੍ਹ ਆਟਾ ਪਿਹਾ ਕੇ ਲਿਆਏ ਸੀਗੇ ਤੇ ਅੱਜ ਬਸ ਮੈਂ ਉਹਨੂੰ ਧੋਣ ਲੱਗੀ ਸੀ ਮੱਟੀ ਨੂੰ। ਵੈਸੇ ਖਾਲੀ ਹੋ ਗਈ ਸੀ ਵਧੀਆ, ਤੇ ਹਰੇਕ ਮਹੀਨੇ ਅਸੀਂ ਇਹਨੂੰ ਧੋ ਲਈਦਾ ਵਾ, ਜਦੋਂ ਮੱਕੀ ਨਵਾਂ ਆਟਾ ਵਿੱਚ ਪਾਉਣਾ ਹੋਵੇ ਨਾ ਤੇ ਫਿਰ ਵਧੀਆ ਧੋ ਲਈਦਾ ਵਾ ਵਿੱਚ, ਕਿਉਂਕਿ ਜਿਹੜਾ ਪੁਰਾਣਾ ਆਟਾ ਹੋ ਜਾਂਦਾ, ਮਹੀਨਾ ਕੁ ਹੋ ਜਾਂਦਾ ਆਟੇ ਨੂੰ ਵਿੱਚ ਪਏ ਨੂੰ, ਤੇ ਫਿਰ ਸੁਸਰੀ ਜਿਹੀ ਪੈ ਜਾਂਦੀ ਹੈ ਨੀਚੇ ਨਾ, ਮੱਕੀ ਜਾਲੇ ਜਿਹੇ ਵਾਂਗੂ, ਸੁੰਡੀਆਂ ਜਿਹੀਆਂ ਵਾਂਗੂ ਬਣ ਜਾਂਦਾ ਵਾ। ਤੇ ਜੇ ਮੰਨ ਲਓ ਇਸੇ ਤਰ੍ਹਾਂ ਹਰੇਕ ਮਹੀਨੇ ਸਾਫ਼ ਕਰਦੇ ਰਹੀਏ ਨਾ ਤੇ ਫਿਰ ਬਿਲਕੁਲ ਵਧੀਆ ਰਹਿੰਦੀ ਆ। ਫਿਰ ਇਹਨੂੰ ਇਹ ਕਿ ਜਾਲਾ ਜੂਲਾ ਨਹੀਂ ਪੈਂਦਾ ਗਾ ਵਿੱਚ, ਵਧੀਆ ਐ ਆਟਾ ਵਧੀਆ ਵਧੀਆ ਰਹਿੰਦਾ, ਜਿਵੇਂ ਪਾਈਦਾ ਉਵੇਂ ਕੱਢ ਲਈਦਾ। ਅਸੀਂ ਹਰੇਕ ਮਹੀਨੇ ਹੀ ਇਹਨੂੰ ਧੋਈਦਾ ਵਾ, ਜਦੋਂ ਮਤਲਬ ਕਿ ਆਟਾ ਪਾਉਣਾ ਹੋਵੇ ਉਸ ਉਦੋਂ ਹੀ ਧੋ ਦਈਦਾ ਬਸ। ਮਤਲਬ ਕਿ ਮੱਘਰ ਪੋਹ ਦੇ ਦਿਨਾਂ 'ਚ ਨਹੀਂ ਧੋਈਦਾ, ਤੁਹਾਨੂੰ ਪਤਾ ਕਿ ਉਦੋਂ ਇੱਕ ਤਾਂ ਠੰਡ ਬਹੁਤ ਹੁੰਦੀ ਆ, ਧੁੰਦ ਧੰਦ ਪੈ ਜਾਂਦੀ ਆ ਤੇ ਇੱਕ ਛੇਤੀ ਸੁੱਕਦੀ ਨਹੀਂ ਆ ਮਿੱਟੀ। ਤੇ ਇੱਥੇ ਹੁਣ ਧੁੱਪ ਬਹੁਤ ਵਧੀਆ ਲੱਗੀ ਸੀਗੀ ਤੇ ਪਿਛਲੀ ਵਾਰ ਵੀ ਆਪਾਂ ਧੋ ਲਈ ਸੀ ਤੇ ਇਸ ਵਾਰੀ ਆਪਾਂ ਲੱਗੇ ਹਾਂ ਜੀ ਇਹਨੂੰ ਧੋਣ। ਐਵੇਂ ਕਿ ਮੱਕੀ ਵਿੱਚੋਂ ਜਿਵੇਂ ਸੁੱਚਾ ਆਟਾ ਹੋ ਜਾਂਦਾ, ਜਿਵੇਂ ਆਪਾਂ ਗੁਰਦੁਆਰੇ ਲੈ ਕੇ ਜਾਣਾ ਹੋਵੇ ਜਾਂ ਕਿਤੇ ਹੋਰ ਵੀ ਜਿਵੇਂ ਤੀਰਥ 'ਤੇ ਆਟਾ ਲੈ ਕੇ ਜਾਈਦਾ, ਫਿਰ ਇਹ ਕਿ ਸੁੱਚਾ ਆਟਾ ਹੁੰਦਾ ਵਾ ਵਧੀਆ, ਵਿੱਚ ਜਿਵੇਂ ਮੱਟੀ ਸਾਫ਼ ਹੋਈ ਹੋਵੇ, ਜੂਠੇ ਮਿੱਠੇ ਹੱਥ ਲੱਗੇ ਸਾਰੇ ਇੱਕ ਵਾਰੀ ਸਾਫ਼ ਹੋ ਜੂਗੀ ਤੇ ਵਧੀਆ ਇਹਦੇ ਵਿੱਚੋਂ ਆਟਾ ਜਦੋਂ ਮਰਜ਼ੀ ਆਪਾਂ ਕੱਢ ਸਕਦੇ ਹਾਂ। ਤੇ ਇੱਥੇ ਹੁਣ ਜੀ ਬਸ ਇਹਨੂੰ ਮੈਂ ਲੱਗੀ ਸੀ ਧੋਣ ਤੇ ਆਪਾਂ ਇਹਨੂੰ ਧੋ ਕੇ ਰੱਖ ਦਿੰਦੇ ਹਾਂ ਝੱਟ ਧੁੱਪੇ। ਧੁੱਪ ਬਹੁਤ ਵਧੀਆ ਲੱਗੀ ਹੋਈ ਆ ਤੇ ਬਸ ਵਧੀਆ ਛੇਤੀ ਛੇਤੀ ਸੁੱਕ ਜਾਣੀ ਤੇ ਸ਼ਾਮ ਨੂੰ ਜਦੋਂ ਮੱਕੀ ਠੰਡਾ ਜਿਹਾ ਹੋਊਗਾ ਉਦੋਂ ਆਪਾਂ ਵਿੱਚ ਆਟਾ ਪਾ ਦੇਵਾਂਗੇ। ਤੇ ਨਾਲ ਨਾਲ ਜੀ ਆਪਣੇ ਕੰਮ ਅੱਜ ਕੱਪ ਪਏ ਹੋਏ ਆ। ਅੱਜ ਮੇਰੇ ਕੱਪੜੇ ਧੋਣ ਵਾਲੇ ਪਏ ਸੀਗੇ, ਬੋਕਰ ਬੁੱਕਰ ਫੇਰਨ ਵਾਲੀ ਪਈ ਸੀਗੀ ਤੇ ਵਿਹੜੇ ਵਿੱਚ ਬੋਕਰ ਫੇਰਨ ਵਾਲੀ ਸੀ, ਅੱਜ ਫਿਰ ਮੈਂ ਫੇਰੀ ਨਹੀਂ ਬੋਕਰ, ਕਿਉਂਕਿ ਹੁਣ ਤਾਂ ਧੁੱਪ ਬਹੁਤ ਚੜ੍ਹ ਗਈ ਆ, ਦਸ ਵੱਜ ਚੁੱਕੇ ਨੇ ਤੇ ਹੁਣ ਆਪਾਂ ਨਹੀਂ ਬੋਕਰ ਫੇਰਨੀ। ਹੁਣ ਬਸ ਆਪਾਂ ਕੱਪੜੇ ਧੋਵਾਂਗੇ ਤੇ ਹੋਰ ਜਿਹੜਾ ਕੋਈ ਜ਼ਰੂਰੀ ਕੰਮ ਬਸ ਉਹ ਕੰਮ ਕਰ ਲੈਂਦੇ ਹਾਂ। ਇੱਥੇ ਮੈਂ ਜੀ ਬਸ ਸਰਫ ਪਾ ਦਿੱਤੀ ਸੀ ਮਸ਼ੀਨ 'ਚ, ਮੈਂ ਸੋਚਿਆ ਨਾਲ ਹੀ ਕੱਪੜੇ ਇੱਥੇ ਹੁਣ ਆਏ ਆ ਇੱਧਰ ਤੇ ਪਾ ਜਾਂਦੇ ਹਾਂ, ਫਿਰ ਇਹਨਾਂ ਕੇ ਆਪਣੇ ਹੋਰ ਕੰਮ ਕਰਦੇ ਨੂੰ ਕੱਪੜੇ ਧੁੱਪ ਜਾਣਗੇ।
ਇੱਥੇ ਜੀ ਆਪਣੀ ਮੱਟੀ ਵਧੀਆ ਧੁੱਪ ਗਈ ਆ ਅਤੇ ਇੱਥੇ ਆਪਾਂ ਉਹਨੂੰ ਪਾ ਦਿੱਤਾ ਸੀਗਾ ਧੁੱਪੇ। ਥੋੜ੍ਹਾ ਧੁੱਪ ਵੱਲ ਨੂੰ ਕਰ ਦਾਂਗੇ, ਫਿਰ ਇਹ ਕਿ ਥੋੜ੍ਹਾ ਜਿਹਾ ਜਿਵੇਂ ਜਿਵੇਂ ਧੁੱਪ ਜੇ ਨੂੰ ਜਾਊਗੀ, ਉਹਨੂੰ ਕਰੀ ਜਾਵਾਂਗੇ ਅਤੇ ਵਧੀਆ ਸੁੱਕ ਜੂਗੀ। ਅਤੇ ਵਿੱਚੋਂ ਇਹ ਚੰਗੀ ਤਰ੍ਹਾਂ ਆਟਾ ਊਟਾ ਮੈਂ ਕੱਢ ਦਿੱਤਾ ਸੀਗਾ। ਵਿੱਚ ਕਈ ਵਾਰ ਹੁੰਦਾ ਕਿ ਚੀਥਾਂ ਜਿਹੀਆਂ ਵਿੱਚ ਆਟਾ ਫਸ ਜਾਂਦਾ, ਫਿਰ ਜੇ ਗਿੱਲਾ ਰਹਿ ਜਾਵੇ ਆਟਾ ਵਿੱਚ ਅਤੇ ਬਾਅਦ ਵਿੱਚ ਨਾ ਉਹ ਮਤਲਬ ਕਿ ਸੁਸਰੀ ਜਿਹੀ ਵਿੱਚ ਬਣ ਜਾਂਦੀ ਹੈ। ਅਤੇ ਇਸ ਲਈ ਮੈਂ ਹੁਣ ਇਹਨੂੰ ਵਧੀਆ ਧੁੱਪ ਲਵਾ ਲਈ, ਵਧੀਆ ਵਿੱਚ ਇੱਕ ਵਾਰੀ ਸਾਫ਼ ਹੋ ਗਈ ਆ। ਇੱਧਰ ਆ ਗਏ ਜੀ ਆਪਾਂ ਰਸੋਈ ਵਿੱਚ। ਰਸੋਈ ਵਿੱਚ ਬਸ ਭਾਂਡੇ ਪਏ ਹੋਏ, ਚਾਹ ਪਾਣੀ ਸਾਰੇ ਪੀ ਕੇ ਚਲੇ ਗਏ ਸੀਗੇ ਅਤੇ ਹੁਣ ਭਾਂਡੇ ਪਏ, ਮੈਂ ਆਪਣੀ ਰੋਟੀ ਲਾਹ ਕੇ ਰੱਖ ਲਈ ਆ ਅਤੇ ਥੋੜ੍ਹੇ ਕੁ ਟਾਈਮ ਨੂੰ ਖਾਵਾਂਗੇ। ਅਤੇ ਹੁਣ ਮੈਂ ਚਾਹ ਬਣਾਈ ਸੀ ਪਹਿਲਾਂ ਪਹਿਲਾਂ ਮੈਂ ਬਣਾ ਕੇ ਚਾਹ ਪੀਤੀ, ਕਿਉਂਕਿ ਮੈਂ ਚਾਹ ਬਹੁਤ ਜ਼ਿਆਦਾ ਮੈਂ ਪੀਂਦੀ ਹਾਂ ਅਤੇ ਇਸ ਕਰਕੇ ਹੁਣ ਮੈਂ ਚਾਹ ਬਣਾ ਕੇ ਰੱਖ ਲਈ ਸੀ ਥੋੜ੍ਹੀ ਜਿਹੀ ਅਤੇ ਥੋੜ੍ਹੀ ਜਿਹੀ ਮੈਂ ਪੀ ਲਈ ਸੀਗੀ। ਤੁਹਾਨੂੰ ਪਤਾ ਜਦੋਂ ਇਕੱਲੇ ਘਰੇ ਹੋਈਏ ਫਿਰ ਤਾਂ ਕੁਛ ਖਾਣ ਪੀਣ ਨੂੰ ਜੀਅ ਨਹੀਂ ਕਰਦਾ, ਫਿਰ ਇਹ ਹੁੰਦਾ ਕਿ ਫੈਮਿਲੀ ਦੇ ਨਾਲ ਤਾਂ ਆਪਾਂ ਹਰੇਕ ਚੀਜ਼ ਜਦੋਂ ਟਾਈਮ 'ਤੇ ਬਣ ਜਾਂਦੀ ਹੈ ਫਿਰ ਆਪਾਂ ਖਾ ਲਈਦੀ ਆ ਅਤੇ ਐਵੇਂ ਫਿਰ ਘਾਲੋਂ ਜਿਹੀ ਹੋ ਜਾਂਦੀ ਆ ਕਿ ਹਾਂ ਨਹੀਂ ਚਲ ਕੋਈ ਗੱਲ ਨਹੀਂ, ਚੱਲ ਠਹਿਰ ਕੇ ਬਣਾ ਲਾਂਗੇ ਜਾਂ ਕਿਵੇਂ। ਅਤੇ ਹੁਣ ਵੀ ਬਸ ਮੈਂ ਬੜੀ ਮੁਸ਼ਕਲ ਨਾਲ, ਬਸ ਜੀਅ ਜਿਹਾ ਨਹੀਂ ਕਰਦਾ ਅੱਜ ਕੰਮ ਨੂੰ ਲੇਟ ਹੋਣ ਕਰਕੇ, ਅਤੇ ਹੁਣ ਬਸ ਭਾਂਡਾ ਛੰਨਾ ਰਹਿ ਗਿਆ ਸੀ ਮੇਰਾ ਧੋਣ ਵਾਲਾ, ਆਪਾਂ ਹੁਣ ਉਹ ਧੋ ਲੈਂਦੇ ਹਾਂ। ਫਿਰ ਸਾਰੀ ਰਸੋਈ ਇੰਨਾ ਚੰਗੀ ਤਰ੍ਹਾਂ ਇੱਕ ਵਾਰੀ ਸਾਫ਼ ਹੋ ਜਾਏਗੀ। ਫਿਰ ਵੀ ਬਾਅਦ ਵਿੱਚ ਸ਼ਾਮ ਨੂੰ ਨਾ ਮਤਲਬ ਕਿ ਜ਼ਿਆਦਾ ਹੀ ਖਲਾਰਾ ਇੱਕਦਮ ਪੈ ਜਾਂਦਾ ਵਾ, ਫਿਰ ਭਾਂਡਿਆਂ ਦਾ ਕਾਫੀ ਹੋ ਜਾਂਦਾ। ਕਈ ਵਾਰ ਤਾਂ ਹੁੰਦਾ ਕਿ ਗਲਾਸ ਗਲੂਸ ਕੋਈ ਪਾਣੀ ਨੂੰ ਵੀ ਨਹੀਂ ਲੱਭਦਾ ਗਾ। ਫਿਰ ਅੱਜ ਕੱਲ੍ਹ ਗਰਮੀ ਵਿੱਚ ਪਾਣੀ ਸਾਰੇ ਬਹੁਤ ਜ਼ਿਆਦਾ ਪੀਂਦੇ ਆ ਕਿ ਗਲਾਸ ਗਲਾਸੀਆਂ ਦੀ ਸਭ ਤੋਂ ਜ਼ਿਆਦਾ ਵਰਤੋਂ ਹੁੰਦੀ ਆ। ਇੱਥੇ ਜੀ ਮੈਂ ਕਰ ਲਈ ਸੀ ਆਪਦੀ ਰਸੋਈ ਸਾਫ਼ ਆ, ਭਾਂਡੇ ਮਾਂਜੇ ਗਏ ਆ ਅਤੇ ਗੈਸ ਸਾਫ਼ ਕਰਨ ਵਾਲਾ ਰਹਿ ਗਿਆ ਸੀਗਾ ਅਤੇ ਫਿਰ ਆਪਾਂ ਵਾਧਾ ਸਾਫ਼ ਕਰ ਦੇਵਾਂਗੇ। ਇੱਥੇ ਲੱਗੀ ਸੀ ਜੀ ਮੈਂ ਗੈਸ ਸਾਫ਼ ਕਰਨ। ਗੈਸ ਸਾਫ਼ ਜੀ ਜਦੋਂ ਰੋਟੀਆਂ ਰਾਟੀਆਂ ਪੱਕ ਜਾਂਦੀਆਂ ਵਾ, ਉਸ ਤੋਂ ਬਾਅਦ ਹੀ ਮਤਲਬ ਕਿ ਲਾਸਟ ਹੀ ਸਾਫ਼ ਕਰਦੀ ਹੁੰਦੀ ਹਾਂ ਅਤੇ ਰਾਤ ਨੂੰ ਵੀ ਜਦੋਂ ਮਤਲਬ ਕਿ ਸਾਰਾ ਕੰਮ ਕਰਕੇ ਇੱਥੋਂ ਜਾਣਾ ਹੋਵੇ ਨਾ ਅਤੇ ਉਸ ਤੋਂ ਬਾਅਦ ਸਾਫ਼ ਕਰਦੀ ਹੁੰਦੀ ਹਾਂ। ਅਤੇ ਵਧੀਆ ਕਿ ਵਾਰੀ ਵਾਰੀ ਇਹਨੂੰ ਯੂਸ ਕਰਨਾ ਹੁੰਦਾ, ਫਿਰ ਇੰਨਾ ਮਤਲਬ ਕਿ ਜ਼ਿਆਦਾ ਸਾਫ਼ ਨਹੀਂ ਹੁੰਦਾ। ਹੁਣ ਇੱਕ ਦਿਨ ਵਾਰੀ ਸਾਫ਼ ਹੋ ਗਿਆ, ਬਸ ਹੁਣ ਦੋ ਤਿੰਨ ਵਜੇ ਤੱਕ ਚਾਹ ਨਹੀਂ ਬਣਨੀ ਗੀ ਅਤੇ ਉਦੋਂ ਕੋਈ ਰੋਟੀ ਰਾਟੀ ਖਾਣੀ ਹੁੰਦੀ ਸਾਰਿਆਂ ਨੇ ਅਤੇ ਉਂਝ ਫਿਰ ਆਪਾਂ ਇਹਨੂੰ ਸਾਫ਼ ਕਰ ਲਵਾਂਗੇ ਫਿਰ ਇੱਕ ਵਾਰੀ। ਅਤੇ ਇੱਥੇ ਜੀ ਹੁਣ ਬਸ ਮੇਰਾ ਪੋਚਾ ਰਹਿ ਗਿਆ ਸੀ ਰਸੋਈ ਵਿੱਚ ਅਤੇ ਥੱਲੇ ਨਾ ਮੱਕੀ ਪਾਣੀ ਜਿਹਾ ਡੁੱਲ ਜਿਹਾ ਜਾਂਦਾ ਵਾਧੇ ਦੇ ਉੱਪਰੋਂ, ਥੱਲੇ ਚਿੱਕੜ ਜਿਹਾ ਹੋ ਜਾਂਦਾ ਵਾ ਅਤੇ ਇੱਥੇ ਹੁਣ ਵਾਧੇ ਪੋਚਾ ਲਾਉਣਾ ਜ਼ਰੂਰੀ ਹੋ ਗਿਆ ਸੀ। ਮੈਂ ਪੋਚਾ ਮੈਂ ਸੋਚਿਆ ਪਹਿਲਾਂ ਲਾ ਹੀ ਦਿੰਦੇ ਹਾਂ। ਅੱਜ ਤਾਂ ਜੀ ਮੈਂ ਬਸ ਥੋੜ੍ਹਾ ਥੋੜ੍ਹਾ ਹੀ ਸਾਰਾ ਕੰਮ ਕੀਤਾ ਸੀਗਾ ਅਤੇ ਜ਼ਿਆਦਾ ਕੰਮ ਨਹੀਂ ਹੋਇਆ ਕਿਉਂਕਿ ਜੀਅ ਨਹੀਂ ਸੀ ਅੱਜ ਕਰਦਾ। ਅੱਜ ਬਸ ਨੋਰਮਲ ਜਿਹਾ ਇੰਨਾ ਕਿ ਮੈਂ ਕੰਮ ਕੀਤਾ, ਬਸ ਪੋਚਾ ਲਾਇਆ ਰਸੋਈ 'ਚ, ਭਾਂਡੇ ਭੂੰਡੇ ਮਾਂਜ ਲਏ ਆ ਅਤੇ ਜ਼ਿਆਦਾ ਕੁਛ ਵੀ ਮੈਂ ਕਿ ਅੰਦਰਾਂ 'ਚ ਵੀ ਮੈਂ ਅੱਜ ਪੋਚਾ ਨਹੀਂ ਲਾਇਆ, ਬਸ ਬੋਕਰ ਫੇਰ ਆਈ ਹਾਂ ਮੈਂ ਹੁਣੇ ਅਜੇ। ਅਤੇ ਬਸ ਹੁਣ ਆਪਾਂ ਇੱਥੇ ਲਾ ਕੇ ਰਸੋਈ 'ਚ ਬਸ ਆਪਣੇ ਕੱਪੜੇ ਧੁੱਪ ਗਏ ਸੀਗੇ ਅਤੇ ਮੈਂ ਘਾਲ ਕੇ ਉਹਨਾਂ ਨੂੰ ਸੁੱਕਣੇ ਪਾ ਕੇ ਆਈ ਹਾਂ ਵਿੱਚ ਮਸ਼ੀਨ ਦੇ ਅਤੇ ਆਪਣੇ ਇੱਥੋਂ ਕਰਦੇ ਤੱਕ ਵਧੀਆ ਸੁੱਕ ਜਾਣਗੇ ਅਤੇ ਫਿਰ ਆਪਾਂ ਉਹਨਾਂ ਨੂੰ ਕੱਢ ਲਿਆਉਂਦੇ ਹਾਂ ਕੱਪੜਿਆਂ ਨੂੰ।
ਇੱਥੇ ਆਪਾਂ ਜੀ ਕੱਪੜੇ ਬਸ ਲੈ ਆਏ ਸੀ ਤੇ ਪਾਉਣ ਲੱਗੇ ਆ ਸੁੱਕਣੇ। ਬੱਚਿਆਂ ਦੇ ਕਾਫੀ ਕੱਪੜੇ ਹੋ ਜਾਂਦੇ ਆ ਰੋਜ਼ ਦੀ ਰੋਜ਼। ਵੈਸੇ ਤਾਂ ਮਤਲਬ ਕਿ ਆਪਣੇ ਤਾਂ ਹੋ ਜਾਂਦਾ ਕਿ ਜਿਵੇਂ ਇੱਕ ਦਿਨ ਨਾ ਵੀ ਧੋਵਣ ਕੋਈ ਗੱਲ ਨਹੀਂ, ਪਰ ਇਹ ਹੈ ਕਿ ਮਨਕੀਰਤ ਦੀਆਂ ਵਰਦੀ ਹੋ ਜਾਂਦੀ ਸਕੂਲ ਦੀ, ਅਤੇ ਉਹਦੀਆਂ ਦੋ ਵਰਦੀਆਂ ਨੇ, ਇੱਕ ਮਤਲਬ ਕਿ ਉਹ ਇੱਕ ਦਿਨ ਪਾ ਗਈ ਆ ਕੱਲ੍ਹ ਅਤੇ ਇਹ ਧੋਣ ਵਾਲੀ ਸੀ, ਅੱਜ ਆਪਾਂ ਇਹਨੂੰ ਧੋ ਦਿੱਤਾ, ਦੂਸਰੀ ਵਰਦੀ ਉਹ ਪਾ ਗਈ ਆ ਅਤੇ ਫਿਰ ਸਵੇਰੇ ਚਾਹੀਦੀ ਹੁੰਦੀ ਆ ਵਰਦੀ, ਅਤੇ ਉਹਨਾਂ ਦੀਆਂ ਵਰਦੀਆਂ ਬਸ ਰੈਡੀ ਹੋਣ 'ਤੇ ਫਿਰ ਹੀ ਵਧੀਆ ਸਵੇਰੇ ਮਤਲਬ ਕਿ ਪਾ ਲਈਦੀਆਂ ਵਾ। ਅਤੇ ਇੱਥੇ ਦਿਲਨਾਜ ਦੇ ਕੱਪੜੇ ਕਾਫੀ ਜ਼ਿਆਦਾ ਸੀ। ਦਿਲਨਾਜ ਬਸ ਵਾਰੀ ਵਾਰੀ ਨਹਾਉਣ 'ਤੇ ਹੀ ਰਹਿੰਦੀ ਆ। ਦਿਲਨਾਜ ਅੱਜ ਉਹਨੂੰ ਬੁਖਾਰ ਹੋ ਗਿਆ ਸੀ ਰਾਤ ਦਾ, ਕੱਲ੍ਹ ਉਹ ਮਤਲਬ ਕਿ ਦੋ ਤਿੰਨ ਵਾਰੀ ਉਹਨੇ ਨਹਾ ਲਿਆ। ਕਈ ਵਾਰ ਹੁੰਦਾ ਕਿ ਵਿੱਚ ਮੌਸਮ ਹੁਣ ਗਰਮੀ ਦਾ ਭਾਵੇਂ ਫਿਰ ਵੀ ਨਾ ਠੰਡਾ ਜਿਹਾ ਹੋ ਜਾਂਦਾ ਵਾ ਇੱਕਦਮ, ਜਿਵੇਂ ਮੀਂਹ ਜਿਹੇ ਦਾ ਮੌਸਮ ਹੋ ਜਾਂਦਾ ਵਾ ਅਤੇ ਟੈਂਕੀ ਦਾ ਪਾਣੀ ਠੰਡਾ ਜਿਹਾ ਹੋ ਜਾਂਦਾ ਵਾ। ਜਦੋਂ ਤਾਂ ਐਵੇਂ ਧੁੱਪ ਲੱਗੀ ਹੋਵੇ ਫਿਰ ਤਾਂ ਪਾਣੀ ਵਧੀਆ ਨੋਰਮਲ ਹੁੰਦਾ ਟੈਂਕੀ ਦਾ। ਅਤੇ ਵੈਸੇ ਤਾਂ ਮੈਂ ਕਿ ਮਨਕੀਰਤ ਸਵੇਰੇ ਜਦੋਂ ਨਹਾ ਕੇ ਜਾਂਦੀ, ਥੋੜ੍ਹਾ ਜਿਹਾ ਵਿੱਚ ਕੋਸਾ ਪਾਣੀ ਪਾ ਦਈਦਾ, ਫਿਰ ਹੀ ਉਹ ਨਹਾ ਕੇ ਜਾਂਦੀ ਹੈ, ਕਿਉਂਕਿ ਨਾ ਸਵੇਰੇ ਥੋੜ੍ਹਾ ਪਾਣੀ ਟੈਂਕੀ ਠੰਡਾ ਹੋਣ ਕਰਕੇ ਨਾ ਅਤੇ ਫਿਰ ਬੱਚਿਆਂ ਨੂੰ ਥੋੜ੍ਹਾ ਬੁਖਾਰ ਹੋ ਜਾਂਦਾ ਵਾ ਜ਼ਿਆਦਾ। ਅਤੇ ਇੱਥੇ ਜੀ ਦਿਲਨਾਜ ਨੇ ਨਾ ਬਹੁਤ ਜੀ ਕੱਪੜੇ ਗੰਦੇ ਕੀਤੇ, ਵਾਰੀ ਵਾਰੀ ਟੂਟੀ ਤੋਂ ਭਿਉਂ ਲਏ ਸੀ ਉਹਨੇ ਕੱਪੜੇ। ਸਭ ਤੋਂ ਕੱਪੜੇ ਅੱਜ ਜ਼ਿਆਦਾ ਦਿਲਨਾਜ ਦੇ ਸੀਗੇ। ਅਤੇ ਬਸ ਜੀ ਹੁਣ ਆਪਣੇ ਕੱਪੜੇ ਧੁੱਪ ਗਿਆ, ਹੋਰ ਵੀ ਆਪਾਂ ਸਾਰਾ ਕੰਮ ਕਰ ਲਿਆ ਇਸ ਤਰ੍ਹਾਂ। ਅੱਜ ਆਪਣਾ ਇੰਨਾ ਕੁ ਸੀ ਵਲੋਗ, ਅਤੇ ਮੈਂ ਉਮੀਦ ਕਰਦੀ ਕਿ ਤੁਹਾਨੂੰ ਆਪਣਾ ਅੱਜ ਦਾ ਵਲੋਗ ਇਹ ਬਹੁਤ ਵਧੀਆ ਲੱਗੇਗਾ। ਅਤੇ ਹਾਂਜੀ, ਆਪਾਂ ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ।